ਪੁੱਤਾਂ ਵਾਂਗ ਪਾਲੀ ਫਸਲ ਦੇ ਉੱਤੇ ਕਿਸਾਨ ਦੇ ਵੱਲੋਂ ਟਰੈਕਟਰ ਚਲਾ ਦਿੱਤਾ ਗਿਆ। 5 ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਦੱਸਦੇ ਕਿ ਕਿਸਾਨ ਦੇ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ। ਦਰਅਸਲ ਸੰਗਰੂਰ ਦੇ ਪਿੰਡ ਲੱਡੀ ਵਿੱਚ ਗੁਲਾਬੀ ਸੁੰਡੀ ਕਾਰਨ ਬਰਬਾਦ ਹੋਈ ਫਸਲ ਦੇ ਉੱਤੇ ਕਿਸਾਨ ਦੇ ਵੱਲੋਂ ਟਰੈਕਟਰ ਚਲਾ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਉਸ ਦੀ 5 ਏਕੜ ਫਸਲ ਗੁਲਾਬੀ ਸੁੰਡੀ ਦੇ ਕਾਰਨ ਬਿਲਕੁਲ ਬਰਬਾਦ ਹੋ ਚੁੱਕੀ ਹੈ। ਪਰਾਲੀ ਨੂੰ ਅੱਗ ਨਾ ਲਾਉਣ ਦੇ ਚਲਦਿਆਂ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ। ਸਰਕਾਰ ਤੋਂ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ।
6 ਕਿੱਲੇ ਤੇ ਜੀ, ਤਿੰਨ ਆਪਦੇ ਤੇ ਤਿੰਨ ਠੇਕੇ ਤੇ ਲਏ ਹੋਏ ਤੇ ਜੀ। ਉਹਨਾਂ ਦੇ ਵਿੱਚ ਸੁੰਡੀ ਪੈ ਗਈ। ਮਹੀਨਾ ਹੋ ਗਿਆ ਕਣਕ ਨੂੰ ਬੀਜੀ ਨੂੰ। ਮਹੀਨੇ ਤੋਂ ਬਾਅਦ ਪਾਣੀ ਲਾਤਾ ਅਸੀਂ। ਉਸ ਤੋਂ ਬਾਅਦ ਕਹਿੰਦੇ ਵੀ ਕਲੋਰੋ ਪਾ ਦਿਓ। ਪਹਿਲਾਂ ਅੱਧਾ ਲੀਟਰ ਪਾਇਆ, ਫਿਰ ਅਸੀਂ ਵਧਾ ਕੇ ਪਾਤੀ ਲੀਟਰ ਦੀ, ਫਿਰ ਵੀ ਨਹੀਂ ਮਰੀ ਹੈਗੀ। 1800 ਨੂੰ ਰੇਹ ਲਿਆਂਦਾ ਥੈਲਾ ਹਰਿਆਣੇ ਚੋਂ, 20 ਮੁੱਲ ਦਾ ਲੈ ਕੇ ਪਾਇਆ। ਹੁਣ ਦੁਬਾਰੇ ਸੋਚਦੇ ਹਾਂ ਵੀ ਕੀ ਬੀਜੀ ਇੱਥੇ ਦੁਬਾਰੇ ਵਾਹ ਕੇ ਹੁਣ। ਸੁਪਰ ਸੀਡਰ ਦੀ ਬੀਜੀ ਪੱਲੇ ਪੈ ਗਈ। ਅੱਛਾ, ਦੋ ਵਾਰੀ ਤਾਂ ਵੀ ਨਾ ਪਹਿਲਾਂ ਵਾਹਤੀ, ਦੋ ਵਾਰੀ ਹੁਣ ਵਾਹੁਣੀ ਪਊਗੀ। ਹੁਣ ਫੇਰ ਕਿਰਾਇਆ ਪਊਗਾ ਦੁਬਾਰੇ ਬਜਾਉਣ ਦਾ। ਹੈਂ। ਮੁਸ਼ਕਿਲ ਤਾਂ ਥੋੜ੍ਹਾ ਜਿਹਾ ਵਾਹਣ ਵਾਹਣਾ ਪੈ ਜੇ, ਉਹ ਮੁਸ਼ਕਿਲ ਲੱਗਦਾ, ਇਹ ਤਾਂ ਫੇਰ ਵੀ 6 ਕਿੱਲੇ ਨੇ। ਦੁਬਾਰੇ ਸੱਟ ਬਣ ਗਈ ਡਬਲ। ਬਹੁਤ ਪਰੇਸ਼ਾਨੀ ਆ ਰਹੀ ਆ ਸਾਰੇ ਪਰਿਵਾਰ ਨੂੰ।
ਅਸੀਂ ਪਿੰਡ ਲੱਡੀ ਦੇ ਵਿੱਚ ਖੜ੍ਹੇ ਹਾਂ। ਅੱਜ ਇੱਕ ਪਰਿਵਾਰ ਸਾਡੇ ਮਹਿਲਾਂ ਪਿੰਡ ਤੋਂ ਪੁਰਾਣਾ ਰਹਿੰਦਾ ਹੈ, ਉਹਨਾਂ ਦੇ ਖੇਤ ਵਿੱਚ ਖੜ੍ਹੇ ਹਾਂ। ਉਹਨਾਂ ਦੇ 6 ਕਿੱਲੇ ਜਿਹੜੇ ਕਣਕ ਦੇ ਨੇ ਉਹ ਬਰਬਾਦ ਹੋ ਗਏ ਨੇ। ਕਿਉਂ? ਸੁੰਡੀ ਦੇ ਕਾਰਨ ਹੋਏ ਨੇ ਇਹ। ਇਹਨਾਂ ਨੇ ਰੇਹ ਵੀ ਮੁੱਲ ਲੈ ਕੇ, ਬੀ ਵੀ ਮੁੱਲ ਲੈ ਕੇ ਮਹੀਨਾ ਦੇਖਿਆ ਕਣਕ ਨੂੰ, ਕਲੋਰੋ ਵੀ ਪਾਈ, ਜੋ ਖਰਚਾ ਤੀ ਇਹਨਾਂ ਨੇ ਕਰਤਾ ਤੇ ਹੁਣ ਅੱਜ ਉਹ ਵਾਹੁਣੀ ਪੈ ਗਈ। ਕੁਰਕੀਆਂ ਵਾਲੇ ਉੱਤੇ ਆ ਖੜਦੇ ਨੇ, ਲਿਮਟਾਂ ਭਰੋ, ਇਹ ਕਰੋ, ਬਹੁ ਕਰੋ, ਕਿੱਥੋਂ ਭਰੂਗਾ? ਇਸ ਕਰਕੇ ਅਸੀਂ ਬੇਨਤੀਆਂ ਕਰਦੇ ਹਾਂ ਵੀ ਕਿਸਾਨ ਦੀ ਖੇਤੀ ਬਾਰੇ ਨਹੀਂ ਸਰਕਾਰ ਨੂੰ ਪਤਾ। ਜਿਵੇਂ ਵੀ ਕਿ ਹੁਣ ਇਹ ਕਹਿ ਦਿੰਦੇ ਨੇ ਵੀ ਕਲੋਰੋ ਪਾ ਦਿਓ, ਕਲੋਰੋ ਵੀ ਪੈਸਿਆਂ ਦੀ ਉਹ ਆਊ ਨਾ, ਫਿਰ ਕਿਹੜਾ ਇਹ ਸੁੰਡ ਮਰਦਾ ਹੈ? ਇਹਨਾਂ ਨੇ ਪਾ ਪਾ ਦੇਖ ਲਈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹਨਾਂ ਦਾ ਬਣਦਾ ਮੁਆਵਜ਼ਾ ਸਰਕਾਰ ਇੱਥੇ ਆ ਕੇ ਦੇਵੇ। ਜਿਵੇਂ ਕੁਰਕੀਆਂ ਕਰਨ ਵੇਲੇ ਪੁਲਿਸ ਭੱਜਦੀ ਹੈ ਜਾਂ ਹੋਰ ਪ੍ਰਸ਼ਾਸਨ ਭੱਜਦਾ ਹੈ, ਉਸੇ ਤਰ੍ਹਾਂ ਇੱਥੇ ਵੀ ਆ ਕੇ ਇਹਨਾਂ ਦੇ ਖੇਤ ਦੀ ਕੋਈ ਜਿਹੜੀ ਸਾਰ ਲਵੇ।
20% ਕਣਕ ਵਾਹ ਕੇ ਬੀਜੀ ਜਾਊਗੀ ਜਿਹੜੀ ਐਤਕੀਂ ਆ, ਤੇ 20% ਲੋਕ ਐਂ ਦੇਖ ਰਹੇ ਨੇ ਵੀ ਜੇ ਕੁਛ ਨੂੰ ਕੁਛ ਹੋ ਜੇ, ਕੋਈ ਵਿੱਚ ਭਿਉਂ ਕੇ ਸਿੱਟਾ ਮਾਰ ਰਿਹਾ, ਕੋਈ ਪਾਣੀ ਲਾਉਣ ਲੱਗਿਆ ਪਿਆ।
ਇਹ ਤੋਂ ਬਾਅਦ ਅੱਜ ਤੋਂ 10 ਦਿਨ ਨੂੰ ਕੋਈ ਹੀਲਾ ਨਹੀਂ ਹੈਗਾ। ਜਿਹੜੀ ਕਿ ਦਵਾਈ ਆ, ਕੋਈ ਪਾਉਂਦਾ ਕਿਸਾਨ ਇਹਦੇ ਵਿੱਚ ਰੀਜੈਂਟ ਪਾਉਂਦਾ, ਕੋਈ ਕਲੋਰੋ ਪਾਉਂਦਾ, ਕਿਸੇ ਨੂੰ ਪਦਾਨ ਦੀ ਡਿਮਾਂਡ ਕੀਤੀ ਜਾ ਰਹੀ ਆ। ਇਹਦੇ ਵਾਸਤੇ ਜਿਹੜੀ ਸੁੰਡੀ ਆ, ਬਹੁਤ ਗਰਾਊਂਡ ਲੈਵਲ 'ਤੇ ਆ ਕੇ ਚੈੱਕ ਕਰਨ ਵਾਲੀ ਗੱਲ ਆ। ਦਵਾਈਆਂ ਵੀ ਕੱਖ ਨਹੀਂ ਕਰ ਰਹੀਆਂ ਸੁੰਡੀ ਨੂੰ। ਪਹਿਲਾਂ ਆਹ ਸੁੰਡੀ ਜੀਰੀ ਦੀ ਤਿਆਰ ਹੋਈ ਹੋਈ ਆ, ਜਦੋਂ ਜੀਰੀਆਂ 'ਤੇ ਵੀ ਸਪਰੇਅ ਹੋਈ ਆ, ਕਿਸੇ ਕੋਈ ਦਵਾਈ ਨੇ ਕੰਮ ਨਹੀਂ ਕੀਤਾ। ਹੁਣ ਇਹਨੂੰ ਕਲੋਰੋ ਕੀ ਕਰੂ? ਹੁਣ ਜਿਹੜਾ ਕਿਸਾਨ ਨੂੰ ਕਹਿੰਦੇ ਨੇ ਵੀ ਕਿਸਾਨ ਨੇ ਧਰਤੀ ਜ਼ਹਿਰੀਲੀ ਬਣਾਤੀ, ਤਾਂ ਇਹਦੇ ਮਾਹਿਰ ਨੇ ਜਿਹੜੇ ਧਰਤੀ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ, ਤੇ ਆ ਖੇਤੀਬਾੜੀ ਵਿਭਾਗ ਲਵੇ ਕੋਈ ਜਿਹਾ ਹੱਲ ਨਹੀਂ ਹੈਗਾ। ਕਹੀ ਜਾਂਦੇ ਨੇ ਕਲੋਰੋ ਪਾ ਦਿਓ, ਫਲਾਣਾ ਪਾ ਦਿਓ, ਕਲੋਰੋ ਨੇ ਵੀ ਕੱਖ ਨਹੀਂ ਕਰਨਾ ਇਹਦੇ ਵਿੱਚ। ਇਹਦੇ ਲਈ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ, ਭਾਵੇਂ ਕੇਂਦਰ ਦੀ ਸਰਕਾਰ ਆ, ਭਾਵੇਂ ਪੰਜਾਬ ਦੀ ਸਰਕਾਰ ਆ। ਇਹਦੇ ਲਈ ਕਿਸਾਨਾਂ ਨੂੰ ਮਜਬੂਰ ਨਾ ਕੀਤਾ ਜਾਵੇ। ਕਿਸਾਨ ਪਹਿਲਾਂ ਹੀ ਜਿਹੜੇ ਹਾਲਾਤ ਨੇ ਕਿਸਾਨ ਦੇ ਬਹੁਤ ਗੰਭੀਰ ਨੇ। ਇਹਦੇ ਲਈ ਕਿਸਾਨ ਤਾਂ ਨਾ ਤਾਂ ਕੋਈ ਡਾਕਟਰੀ ਇਲਾਜ ਕਰਾ ਸਕਦਾ, ਨਾ ਕੋਈ ਬੱਚਿਆਂ ਨੂੰ ਵਧੀਆ ਸਕੂਲ 'ਚ ਪੜ੍ਹਾ ਸਕਦਾ, ਕਿਉਂ ਕਿਸਾਨ ਦੇ ਜੇ ਇਹੋ ਜਿਹੇ ਹਾਲਾਤ ਰਹਿ ਗਏ, ਬਹੁਤ ਵੱਡੀ ਪੱਧਰ 'ਤੇ ਪੰਜਾਬ ਦਾ ਨੁਕਸਾਨ ਹੋਣਾ। ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ, ਭਾਵੇਂ ਕੋਈ MLA ਆ, ਕੋਈ ਮੰਤਰੀ ਆ, ਉਹ ਕਿਸਾਨਾਂ ਕੰਨੀ ਦੇਖੇ।